ਉਹਨਾਂ ਵੱਲੋਂ ਜਦੋਂ ਇਹ ਬਿਆਨ ਦਿੱਤਾ ਜਾਂਦਾ ਤੇ ਉਹਨਾਂ ਦਾ ਫਿਰ ਰਿਐਕਸ਼ਨ ਆਉਂਦਾ ਵਾ ਵੀ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਕਿਤਾਬ ਜਾਰੀ ਕੀਤੀ ਗਈ ਹੈ, ਜਿਹਦੇ ਵਿੱਚ ਇਹ ਘਟਨਾ ਦਾ ਜ਼ਿਕਰ ਕੀਤਾ ਗਿਆ ਵਾ ਕਿ ਉੱਥੇ ਮਸਜਿਦ ਬਣੀ ਹੋਈ ਸੀ, ਮਸਜਿਦ ਢਾਹ ਕੇ ਗੁਰਦੁਆਰਾ ਸਾਹਿਬ ਜਿਹੜਾ ਉਸਾਰਿਆ ਗਿਆ।
ਸ਼੍ਰੋਮਣੀ ਕਮੇਟੀ ਦੇ ਵਿੱਚ ਰੁਪਈਆ ਰੁਪਈਆ ਖਾਲਸੇ ਪੰਥ ਦਾ ਇਕੱਠਾ ਕਰਕੇ ਤੇ ਇਤਿਹਾਸ ਲਿਖਦੇ ਖਾਲਸਾ ਪੰਥ ਦੇ ਉਲਟ।
ਜੀ।
ਇਹ ਸਾਰਾ ਕੁਝ ਜੋ ਬੀਜੇਪੀ, ਜੋ ਆਰਐਸਐਸ ਬਾਦਲ ਪਰਿਵਾਰ ਨੂੰ ਕਹਿੰਦੀ ਹੈ ਤੇ ਜੋ ਬਾਦਲ ਪਰਿਵਾਰ ਐਸਜੀਪੀਸੀ ਨੂੰ, ਸ਼੍ਰੋਮਣੀ ਕਮੇਟੀ ਨੂੰ ਕਹਿੰਦਾ, ਉਹ ਕਰਦਾ। ਇਹ ਲਿਖਤਾਂ ਇਹ ਕਰਵਾਉਂਦੇ ਆ। ਇੱਥੇ ਤਾਂ ਇਹਨਾਂ ਦੇ ਲਾਏ ਜਥੇਦਾਰ ਉਸ ਸਮੇਂ ਦੇ ਸਿੰਘ ਸਾਹਿਬ ਪੂਰਨ ਸਿੰਘ ਨੇ ਵੀ ਕਹਿ ਤਾ ਸੀ ਕਿ ਇੱਥੇ ਜਿਹੜਾ ਸਥਾਨ ਹਰਿਮੰਦਰ ਸਾਹਿਬ, ਇਹ ਜਿਹੜਾ ਲਵ ਕੁਸ਼ ਦਾ ਸਥਾਨ ਆ, ਫਿਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਉਹਨਾਂ ਦਾ। ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਦੇਵੀਆਂ ਦੇਵਤੇ ਹੋਏ ਆ, ਪਰ ਖਾਲਸਾ ਪੰਥ ਕਿਸੇ ਧਰਮ ਦਾ, ਕਿਸੇ ਦਾ ਘਰ ਢਾਹ ਕੇ ਇਸ ਤਰ੍ਹਾਂ ਨਹੀਂ ਬਣਾਉਂਦਾ ਜਿਵੇਂ ਇਹਨਾਂ ਨੇ ਬਾਬਰੀ ਮਸਜਿਦ ਢਾਹ ਕੇ ਮੰਦਰ ਉਸਾਰ ਲਿਆ।
ਇੱਕ ਹਜ਼ੂਰ ਸਾਹਿਬ ਗੁਰਦੁਆਰੇ ਦੀ ਕਮੇਟੀ ਤੇ ਸਵਾਲ ਉੱਠ ਰਹੇ ਨੇ ਕਿ ਉੱਥੋਂ ਸਿੰਘਾਂ ਨੇ ਅੱਜ ਵੀ ਬਿਆਨ ਜਾਰੀ ਕੀਤਾ ਕਿ 13 ਬੰਦੇ ਸਰਕਾਰ ਦੇ ਹੋਣਗੇ, 3 ਬੰਦੇ ਉਹ ਹੋਣਗੇ ਜਿਹੜੇ ਵੋਟਾਂ ਨਾਲ ਚੁਣੇ ਜਾਣਗੇ, 2 ਸ਼੍ਰੋਮਣੀ ਕਮੇਟੀ ਦੇ ਹੋਣਗੇ। ਕੀ ਇਹ ਪ੍ਰਬੰਧਕ ਜਿਹੜਾ ਵਾ ਲੱਗਦਾ ਨਹੀਂ ਵੀ ਸਿੱਧਾ ਹੀ ਆਰਐਸਐਸ ਤੇ ਜਾਂ ਭਾਜਪਾ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ ਪੂਰਾ ਪ੍ਰਬੰਧ?
ਇਹ ਜਿਹੜੀ ਆਰਐਸਐਸ ਤੇ ਬੀਜੇਪੀ ਹੈ, ਇਹ ਕੰਨ ਤੇ ਅੱਖਾਂ ਆਪਣਾ ਦਿਮਾਗ ਖੋਲ ਕੇ ਜੇ ਮੇਰੀ ਆਵਾਜ਼ ਉਹਨਾਂ ਤੱਕ ਪਹੁੰਚਦੀ ਹੈ ਤੇ ਸੁਣ ਲੈਣ।
ਜੀ।
ਇਹ ਖਾਲਸਾ ਪੰਥ ਹੈ, ਪਹਿਲੋਂ ਅਸੀਂ ਵਾਧਾ ਕਰਦੇ ਨਹੀਂ, ਜੇ ਕਰੇ ਤੇ ਫਿਰ ਅਸੀਂ ਬਰਦਾਸ਼ਤ ਵੀ ਨਹੀਂ ਕਰਦੇ। ਇਹ ਗਿੱਝੇ ਨੇ ਕਿ ਇਹਨਾਂ ਨੇ ਬਾਬਰੀ ਮਸਜਿਦ ਢਾਹ ਲਈ ਤੇ ਕਦੀ ਕਿਤੇ ਕੁਝ ਕਰ ਲਿਆ, ਕਿਤੇ ਜ਼ੁਲਮ ਕਰ ਲਏ ਤੇ ਕਮਾਲੇ ਢਾਲੇ। ਇਹ ਸਿੱਖ ਕੌਮ ਆ, 21 ਦੀ 31 ਪਾ ਕੇ ਮੋੜਾਂ ਭੇਜਾਂਗੇ।
ਜੀ।
ਇਹਨਾਂ ਲਾ ਕੇ ਵੇਖ ਲਿਆ ਨਾ ਆਪਦਾ ਬੋਦੀ ਵਾਲਾ ਪਿਛਲੇ ਸਮੇਂ ਦੇ ਵਿੱਚ ਉੱਥੇ ਪ੍ਰਬੰਧਕ ਗੁਰਦੁਆਰਾ ਬੋਰਡ ਦਾ ਮੈਂ ਜੋ ਪ੍ਰਧਾਨ ਬਣਾਇਆ ਜਿਹਨਾਂ ਕੀ ਉਹ ਲਾਇਆ ਸੀ ਤੇ ਹਟਾਇਆ ਕਿਉਂ ਫਿਰ?
ਹਾਂ, ਬਾਅਦ ਚ ਵਿਰੋਧ ਕੀਤਾ, ਹਟਾਇਆ ਗਿਆ।
ਡਰ ਗਏ ਨਾ।
ਜੀ।
ਅਸੀਂ ਡਰਨ ਵਾਲੇ ਨਹੀਂ, ਅਸੀਂ ਝੱਕਣ ਵਾਲੇ ਨਹੀਂ। ਬਿਲਕੁਲ ਇਸ ਗੱਲ ਦਾ ਜਿਹੜਾ ਖਾਲਸਾ ਪੰਥ ਠੋਕ ਕੇ ਵਿਰੋਧ ਕਰਦੇ ਅਸੀਂ। ਉੱਥੇ ਪੂਰੇ ਦੇ ਪੂਰੇ ਸਾਫ ਸੂਰਤ ਗੁਰਸਿੱਖ ਨਾਮ ਬਾਣੀ ਦੇ ਰਸੀਏ ਚੜ੍ਹਦੀ ਕਲਾ ਵਾਲੇ ਸਿੰਘ ਹੀ ਪ੍ਰਬੰਧ ਚਲਾਉਣਗੇ। ਜਿਵੇਂ ਕਿ ਉੱਥੇ ਬਾਬਾ ਜੀ ਬਾਬਾ ਨਰਿੰਦਰ ਸਿੰਘ ਜੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਕਾਰ ਸੇਵਾ ਵਾਲੇ, ਬਾਬਾ ਨਿਧਾਨ ਸਾਹਿਬ ਲੰਗਰ ਸਾਹਿਬ ਵਾਲੇ, ਮਾਨਯੋਗ ਬਾਬਾ ਬਲਵਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ, ਉਹ ਐਡੀਆਂ ਐਡੀਆਂ ਹਸਤੀਆਂ ਬੈਠੀਆਂ, ਸਾਡੇ ਸੰਤ ਮਹਾਂਪੁਰਖ ਬੈਠੇ ਆ, ਬਾਬਾ ਨਿਧਾਨ ਸਿੰਘ ਦੇ ਸਥਾਨਾਂ ਦੀ ਸੇਵਾ ਚਲਾਉਂਦੇ ਆ।
ਜੀ ਜੀ ਬਿਲਕੁਲ।
ਸਿੰਘ ਸਾਹਿਬ ਗਿਆਨੀ ਕੁਲਵੰਤ ਸਿੰਘ ਜੀ ਉੱਥੇ ਆ, ਸਾਰਾ ਪੰਥ ਬੈਠਾ ਇੱਥੇ, ਉੱਥੇ ਖਾਲਸਾ ਪੰਥ ਬੈਠਾ। ਬਿਲਕੁਲ ਇਹ ਬਰਦਾਸ਼ਤ ਨਹੀਂ ਹੋਵੇਗਾ। ਇਹ ਆਪਣੇ ਦਿੱਤੇ ਹੋਏ ਜਿਹੜਾ ਇਹ 2024 ਵਾਲੇ ਏਜੰਡੇ ਨੂੰ ਇਹ ਰੱਦ ਕਰ ਦੇਣ, ਨਹੀਂ ਤੇ ਅਸੀਂ ਇਹਨਾਂ ਦੇ ਏਜੰਡੇ ਏਜੁੰਡੇ ਸਭ ਕੁਝ ਪਾੜ ਕੇ ਸੁੱਟ ਦਿਆਂਗੇ, ਮੁੜ ਕੇ ਭੁਲੇਖੇ ਆਪਦੇ ਮਨਾਂ ਚੋਂ ਕੱਢ ਦੇਣ। ਇਹ ਹੋਰ ਹੀ ਕੌਮਾਂ ਜਿਹੜੀਆਂ ਇਹ ਇਹੋ ਜਿਹੇ ਜ਼ਬਰ ਜ਼ੁਲਮ ਝੱਲ ਲੈਂਦੀਆਂ, ਸਿੱਖ ਨਹੀਂ ਝੱਲਦੇ।
ਸ਼੍ਰੋਮਣੀ ਕਮੇਟੀ ਹੈ, ਸਰਮੌਰ ਜਥੇਬੰਦੀ ਆਪਾਂ ਕਹਿ ਦਿੰਦੇ, ਪੰਥ ਦੀ ਜਿਹੜੀ ਸਰਮੌਰ ਸਾਡਾ ਇੱਕ ਪਾਰਲੀਮੈਂਟ ਹੈ ਸ਼੍ਰੀ ਅਕਾਲ ਤਖਤ ਸਾਹਿਬ, ਉੱਥੋਂ ਨਾ ਹੀ ਕੋਈ ਹੁਕਮ ਜਾਰੀ ਹੋਇਆ ਵੀ ਇਹ ਤੁਸੀਂ ਗਲਤ ਕਰ ਰਹੇ ਹੋ, ਨਾ ਹੀ ਉੱਥੋਂ ਕੋਈ ਬਿਆਨ ਜਾਰੀ ਹੁੰਦਾ। ਕਿਵੇਂ ਦੇਖਦੇ ਹੋ ਇਸ ਚੀਜ਼?
ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਂ ਤਾਂ ਪਹਿਲਾਂ ਹੀ ਕਹਿ ਚੁੱਕਿਆ ਜੀ, ਦੁੱਖ ਲੱਗਦਾ ਕਿ ਇਹ ਜਿਵੇਂ ਮਨਜਿੰਦਰ ਸਰਸਾ ਹੈ, ਮਨਜਿੰਦਰ ਸਰਸੇ ਦੀ ਉਂਗਲ ਫੜ ਕੇ ਤਾਂ ਬਾਦਲ ਕੇ ਬੀਜੇਪੀ 'ਚ ਸ਼ਾਮਲ ਹੋਣਾ ਚਾਹੁੰਦੇ ਆ। ਕਹਿੰਦੇ ਭਾਵੇਂ punjab ਦੇ ਵਿੱਚ 2024 'ਚ ਦੋ ਹੀ ਸੀਟਾਂ ਸਾਨੂੰ ਦੇ ਦਿਓ, ਸਾਨੂੰ ਨਾਲ ਲਾ ਲਓ। ਤੇ ਮਨਜਿੰਦਰ ਸਰਸਾ ਉਹਨਾਂ ਦੀ ਉੱਥੇ ਸਿਫਾਰਿਸ਼ ਕਰਦਾ ਅਮਿਤ ਸ਼ਾਹ ਦੇ ਕੋਲ। ਤੇ ਜਿਹੜੇ ਬੀਜੇਪੀ ਨਾਲ ਚੱਲਦੇ ਰਹੇ ਅੱਜ ਤੱਕ ਰਲ ਕੇ, ਜਿਹੜੇ ਉਹਨਾਂ ਤੋਂ ਸੀਟਾਂ ਭਾਲਦੇ ਫਿਰਦੇ ਆ, ਉਹਨਾਂ ਦੇ ਬਣਾਏ ਜਥੇਦਾਰ ਤੇ ਉਹਨਾਂ ਦੇ ਬਣਾਏ ਆ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਇਹ ਗੱਲਾਂ ਬੋਲ ਲੈਣਗੇ? ਇਹਨਾਂ 'ਚ ਇੰਨੀ ਅਣਖ ਗੈਰਤ ਹੈਗੀ ਆ? ਇਹ ਤਾਂ ਚਾਹੁੰਦੇ ਆ ਕਿਤੇ ਨਾ ਕਿਤੇ ਸਾਡਾ ਸਮਝੌਤਾ ਹੋਵੇ, ਭਾਵੇਂ ਸਭ ਕੁਝ ਹੀ ਜੋ ਰੋਡ ਕਰ ਦਿਓ, ਜੋ ਮਰਜ਼ੀ ਕਰ ਦਿਓ, ਇਹਨਾਂ ਲੋਕਾਂ ਨੂੰ ਕੋਈ ਲੈਣਾ ਦੇਣਾ ਨਹੀਂ, ਕੋਈ ਵਾਹ ਵਾਸਤਾ ਨਹੀਂ। ਇਹਨਾਂ ਨੂੰ ਧਰਮ ਪਿਆਰਾ ਨਹੀਂ, ਇਹਨਾਂ ਨੂੰ ਕੁਰਸੀ ਪਿਆਰੀ ਆ। ਉਹੀ ਸਿੱਖ ਸੀ ਜਿਹੜੇ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨਾਅਰਾ ਮਾਰਿਆ ਸੀ, "ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।"
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੇਂ-ਸਮੇਂ ਅਨੁਸਾਰ ਸੈਂਟਰ ਸਰਕਾਰ ਵੱਲੋਂ ਸਾਡੇ ਗੁਰਧਾਮਾਂ ਤੇ ਜਾਂ ਗੁਰੂ ਕੀ ਸਿੱਖੀ ਦੇ ਵਿੱਚ ਵਾਰ-ਵਾਰ ਘੁਸਪੈਠ ਕੀਤੀ ਜਾ ਰਹੀ ਹੈ। ਇੱਕ ਪਿਛਲੇ ਦਿਨੀਂ ਮਨਜਿੰਦਰ ਸਿੰਘ ਸਰਸਾ ਦਾ ਬਿਆਨ ਆਉਂਦਾ ਕਿ ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਜਿਹੜਾ ਕਿ ਬਾਬਾ ਬਘੇਲ ਸਿੰਘ ਜੀ ਨੇ ਇੱਕ ਮਸਜਿਦ ਢਾਹ ਕੇ ਤੇ ਫੇਰ ਉਹ ਗੁਰਦੁਆਰਾ ਬਣਾਇਆ ਸੀਗਾ। ਪਰ ਸਿੱਖਾਂ ਦਾ ਇਤਿਹਾਸ ਤਾਂ ਕੁਝ ਹੋਰ ਕਹਿੰਦਾ ਕਿ ਅਸੀਂ ਮਸਜਿਦਾਂ ਤੇ ਮੰਦਿਰ ਬਣਾਉਣ ਵਾਲੇ ਆ, ਅਸੀਂ ਕਦੇ ਕਿਸੇ ਦੇ ਮਸਜਿਦ ਢਾਹ ਨਹੀਂ ਸਕਦੇ। ਉਹਨਾਂ ਦੇ ਬਿਆਨ ਤੇ ਜੋ ਰਿਐਕਸ਼ਨ ਆ ਰਹੇ ਨੇ ਵੱਖ-ਵੱਖ ਜਥੇਬੰਦੀਆਂ ਦੇ, ਉਹਨਾਂ ਵਿੱਚੋਂ ਮੇਰੇ ਨਾਲ ਨੇ ਸਰਦਾਰ ਬਲਵੰਤ ਸਿੰਘ ਜੀ ਗੋਪਾਲਾ ਸਾਹਿਬ, ਸ਼੍ਰੋਮਣੀ ਅਕਾਲੀ ਦਲ ਮਾਨ ਤੋਂ ਨੇ। ਆਓ ਕਰਦੇ ਹਾਂ ਗੱਲਬਾਤ, ਪਾਉਣੇ ਫਤਿਹ ਸਾਂਝ। ਵੀਰ ਜੀ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਇਸ ਬਿਆਨ ਨੂੰ ਕਿ ਮਸਜਿਦ ਢਾਹ ਕੇ ਗੁਰਦੁਆਰਾ ਬਣਾਇਆ ਗਿਆ? ਕੀ ਸਿੱਖ ਵੀ ਮਸਜਿਦਾਂ ਢਾਉਂਦੇ ਸੀਗੇ?
ਇਹ ਤਾਂ ਕੁਫਰ ਦੀ ਹੱਦ ਹੋ ਗਈ ਇਹਨਾਂ ਲੋਕਾਂ ਦੀ। ਜੀ। ਆਹ ਜਿਹੜਾ ਹੈ ਮਨਜਿੰਦਰ ਸਰਸਾ, ਮੈਨੂੰ ਤੇ ਇਹਨੂੰ ਸ਼ਰਮ ਆਉਣੀ ਚਾਹੀਦੀ ਹੈ ਯਾਰ, ਇਹਨੂੰ ਆਪਣੇ ਨਾਂ ਨਾਲ ਸਿੰਘ ਕਹਾਉਂਦਿਆਂ ਇਹਨੂੰ। ਵੇਖੋ ਕਿ ਜਿਹੜੀ ਪਾਰਲੀਮੈਂਟ ਦੀ ਜਗ੍ਹਾ ਹੈ, ਜਿੱਥੇ ਰਕਾਬਗੰਜ ਸਾਹਿਬ ਗੁਰਦੁਆਰਾ ਸਾਹਿਬ ਸਥਾਪਿਤ ਆ ਜੀ, ਭਾਈ ਲੱਖੀ ਸ਼ਾਹ ਵਣਜਾਰੇ ਦਾ ਪਿੰਡ ਹੈ।
ਜੀ, ਬਿਲਕੁਲ।
ਠੀਕ ਹੈ ਜੀ। ਇਹਦੇ ਵਿੱਚ ਕੀ ਆ ਕਿ ਜਦੋਂ ਖਾਲਸਾ ਰਾਜ ਨੇ ਬਾਬਾ ਬਘੇਲ ਸਿੰਘ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੇ ਜਦੋਂ ਦਿੱਲੀ ਫਤਿਹ ਕੀਤੀ ਆ, ਉਦੋਂ ਸਾਰਾ ਪ੍ਰਬੰਧ ਦਿੱਲੀ ਦਾ ਖਾਲਸੇ ਰਾਜ ਦੇ ਝੰਡੇ ਝੁਲਾ ਕੇ ਉਹਨਾਂ ਨੇ ਆਪਣੇ ਹੱਥ 'ਚ ਲੈ ਲਿਆ। ਫਿਰ ਉਹਨਾਂ ਨੇ ਉੱਥੇ ਸੇਵਾਵਾਂ ਚਲਾਈਆਂ ਨੇ, ਗੁਰਦੁਆਰਾ ਮਜਨੂੰ ਕਾ ਟਿੱਲਾ ਤਿਆਰ ਕੀਤਾ, ਗੁਰਦੁਆਰਾ ਸੀਸਗੰਜ ਸਾਹਿਬ ਬਣਿਆ, ਗੁਰਦੁਆਰਾ ਬੰਗਲਾ ਸਾਹਿਬ ਤੇ ਗੁਰਦੁਆਰਾ ਰਕਾਬਗੰਜ ਸਾਹਿਬ। ਜੀ। ਇਹ ਸਾਰੀਆਂ ਖਾਲਸੇ ਪੰਥ ਨੇ ਰਿਕਵਾਇਰ ਕੀਤੀਆਂ ਜ਼ਮੀਨਾਂ ਨੇ ਆਪਣੇ ਰਾਜ ਦੇ ਵਿੱਚ, ਖਾਲਸਾ ਰਾਜ ਜ਼ਮੀਨਾਂ ਐਕਵਾਇਰ ਕੀਤੀਆਂ ਨੇ ਤੇ ਉੱਥੇ ਸਥਾਨ ਸਥਾਪਿਤ ਕੀਤੇ ਨੇ ਖਾਲਸੇ ਪੰਥ ਨੇ। ਜੀ।
ਕੋਈ ਮਸਜਿਦ ਨਹੀਂ ਢਾਈ, ਕੋਈ ਮੰਦਰ ਨਹੀਂ ਢਾਇਆ, ਕੋਈ ਇਹੋ ਜਿਹੀ ਗਲਤ ਗੱਲਾਂ ਇਹ ਬਿਲਕੁਲ ਨਹੀਂ ਕਰਨੀਆਂ ਚਾਹੀਦੀਆਂ। ਇਹ ਤਾਂ ਇੱਕ ਬੀਜੇਪੀ ਤੇ ਆਰਐਸਐਸ ਨੂੰ ਖੁਸ਼ ਕਰਨ ਲਈ ਜਿਹੜਾ ਇਹ ਸਾਰਾ ਕੁਝ ਇਹ ਅਡੰਬਰ ਇਹ ਜਿਹੜਾ ਗਲਤ ਕਰ ਰਿਹਾ ਹੈ। ਇਹ ਪੰਥ ਇਹਨੂੰ ਕਦੀ ਮਾਫ ਨਹੀਂ ਕਰੇਗਾ, ਇਹਨੂੰ ਮਨਜਿੰਦਰ ਨੂੰ।
ਜੀ, ਇਸ ਵਿਸ਼ੇ ਤੇ ਨਾ ਸਰਨਾ ਸਾਹਿਬ ਦਾ ਬਿਆਨ ਇੱਕ ਆਉਂਦਾ ਵਾ ਕਿ ਤੁਸੀਂ ਗਲਤ ਕਰ ਰਹੇ ਹੋ, ਜਿਸ ਤਰ੍ਹਾਂ ਤੁਸੀਂ ਬਿਆਨ ਦੇ ਰਹੇ ਹੋ ਵੀ ਬਿਲਕੁਲ ਭਾਜਪਾ ਦੇ ਕਹਿਣ ਤੇ ਬਿਆਨ ਦਿੱਤਾ ਗਿਆ। ਉਹਨਾਂ ਵੱਲੋਂ ਜਦੋਂ ਇਹ ਬਿਆਨ ਦਿੱਤਾ ਜਾਂਦਾ ਤੇ ਉਹਨਾਂ ਦਾ ਫਿਰ ਰਿਐਕਸ਼ਨ ਆਉਂਦਾ ਵਾ ਵੀ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਕਿਤਾਬ ਜਾਰੀ ਕੀਤੀ ਗਈ ਹੈ ਜਿਹਦੇ ਵਿੱਚ ਇਹ ਘਟਨਾ ਦਾ ਜ਼ਿਕਰ ਕੀਤਾ ਗਿਆ ਵਾ ਕਿ ਉੱਥੇ ਮਸਜਿਦ ਬਣੀ ਹੋਈ ਸੀ, ਮਸਜਿਦ ਢਾਹ ਕੇ ਗੁਰਦੁਆਰਾ ਸਾਹਿਬ ਜਿਹੜਾ ਉਸਾਰਿਆ ਗਿਆ।
ਸ਼੍ਰੋਮਣੀ ਕਮੇਟੀ ਦੀ ਗੱਲ ਕਰ ਲਈਏ ਨਾ ਤੇ ਦੁੱਖ ਲੱਗਦਾ, ਇਹਨਾਂ ਨੇ ਜਿਹੜੀਆਂ ਕਿਤਾਬਾਂ ਲਿਖੀਆਂ, ਉਹ ਸਰਦਾਰ ਬਲਦੇਵ ਸਿੰਘ ਸਰਸਾ ਬੜੇ ਜ਼ਿੰਮੇਵਾਰ ਸਿੱਖ ਨੇ।
ਜੀ।
ਉਹਨਾਂ ਇਹਨਾਂ ਦੀਆਂ ਕਿਤਾਬਾਂ ਕੱਢ ਕੇ ਲਿਆਤੀਆਂ, ਜਿੰਨਾ ਇਹਨਾਂ ਨੇ ਉਹਦੇ 'ਚ ਕੁਫਰ ਤੋਲਿਆ, ਉਹ ਦੇਖੋ ਉਹਦੇ 'ਚ ਕੀ ਕੁਝ ਲਿਖਤਾ। ਪੈਸਾ ਪੰਥ ਦਾ, ਸ਼੍ਰੋਮਣੀ ਕਮੇਟੀ ਦੇ ਵਿੱਚ ਰੁਪਈਆ ਰੁਪਈਆ ਖਾਲਸੇ ਪੰਥ ਦਾ ਇਕੱਠਾ ਕਰਕੇ ਤੇ ਇਤਿਹਾਸ ਲਿਖਦੇ ਖਾਲਸਾ ਪੰਥ ਦੇ ਉਲਟ।
ਜੀ।
ਇਹ ਸਾਰਾ ਕੁਝ ਜੋ ਬੀਜੇਪੀ, ਜੋ ਆਰਐਸਐਸ ਬਾਦਲ ਪਰਿਵਾਰ ਨੂੰ ਕਹਿੰਦੀ ਹੈ ਤੇ ਜੋ ਬਾਦਲ ਪਰਿਵਾਰ ਐਸਜੀਪੀਸੀ ਨੂੰ, ਸ਼੍ਰੋਮਣੀ ਕਮੇਟੀ ਨੂੰ ਕਹਿੰਦਾ, ਉਹ ਕਰਦਾ। ਇਹ ਲਿਖਤਾਂ ਇਹ ਕਰਵਾਉਂਦੇ ਆ। ਇੱਥੇ ਤਾਂ ਇਹਨਾਂ ਦੇ ਲਾਏ ਜਥੇਦਾਰ ਉਸ ਸਮੇਂ ਦੇ ਸਿੰਘ ਸਾਹਿਬ ਪੂਰਨ ਸਿੰਘ ਨੇ ਵੀ ਕਹਿ ਤਾ ਸੀ ਕਿ ਇੱਥੇ ਜਿਹੜਾ ਸਥਾਨ ਹਰਮੰਦਰ ਸਾਹਿਬ, ਇਹ ਜਿਹੜਾ ਲਵ ਕੁਸ਼ ਦਾ ਸਥਾਨ ਆ, ਫਿਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਉਹਨਾਂ ਦਾ। ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਦੇਵੀਆਂ ਦੇਵਤੇ ਹੋਏ ਆ, ਪਰ ਖਾਲਸਾ ਪੰਥ ਕਿਸੇ ਧਰਮ ਦਾ, ਕਿਸੇ ਦਾ ਘਰ ਢਾਹ ਕੇ ਇਸ ਤਰ੍ਹਾਂ ਨਹੀਂ ਬਣਾਉਂਦਾ ਜਿਵੇਂ ਇਹਨਾਂ ਨੇ ਬਾਬਰੀ ਮਸਜਿਦ ਢਾਹ ਕੇ ਮੰਦਰ ਉਸਾਰ ਲਿਆ। ਅਸੀਂ ਇਸ ਤਰ੍ਹਾਂ ਦੇ ਨਹੀਂ ਗੇ। ਸਾਡਾ ਇਤਿਹਾਸ ਗਵਾਹੀ ਭਰਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ, ਸਾਡਾ ਖਾਲਸਾ ਰਾਜ ਆਉਂਦਾ ਤਾਂ ਅਸੀਂ ਉੱਥੇ ਮੰਦਰ ਬਣਾ ਕੇ ਦਿੱਤੇ।
ਜੀ।
ਸਿੱਖਾਂ ਨੇ ਗੁਰਦੁਆਰਾ ਸਾਹਿਬ ਬਣਾਏ, ਨਿੱਕੀਆਂ ਇੱਟਾਂ ਤੇ ਬਣੇ ਹਰਮੰਦਰ ਤੇ ਸੋਨਾ ਚੜਾਇਆ ਜਦੋਂ ਸਾਡਾ ਰਾਜ ਆਇਆ। ਤੇ ਜਦੋਂ ਇਹਨਾਂ ਦਾ ਰਾਜ ਆਇਆ, ਇਹਨਾਂ ਹਰਮੰਦਰ ਸਾਹਿਬ ਦੇ ਪਾਵਨ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ ਗੋਲਾਬਾਰੀ ਕਰਕੇ ਟੈਂਕਾਂ ਨਾਲ ਤੇ ਦਰਬਾਰ ਸਾਹਿਬ ਦੇ ਸੋਨੇ ਨੂੰ ਲਾਹਿਆ, ਤੋਸ਼ਾਖਾਨਾ ਇਹਨਾਂ ਲੁੱਟਿਆ, ਸਿੱਖ ਰੈਫਰੈਂਸ ਲਾਇਬ੍ਰੇਰੀ ਇਹਨਾਂ ਲੁੱਟ ਲਈ।
ਜੀ।
ਇਹ ਦੇਣ ਜਵਾਬ ਇਹ ਦਿੱਲੀ ਵਾਲੇ ਜਿਹੜੇ ਕਹਿੰਦੇ ਆ ਕਿ ਇਹਨਾਂ ਨੇ ਮਸਜਿਦਾਂ ਢਾਹ ਕੇ ਬਣਾਏ ਗੁਰਦੁਆਰਾ ਸਾਹਿਬ, ਕਿੱਥੇ ਲਿਖਿਆ? ਜਦੋਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਧਰਮ ਯੁੱਧ ਮੋਰਚਾ ਲਾਇਆ ਉਹ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਪ੍ਰਧਾਨ All India Sikh Students Federation, ਉਹ ਪ੍ਰਧਾਨ ਸੀ।
ਜੀ,
ਜਦੋਂ ਜੇਲ੍ਹ 'ਚ ਗਏ ਨੇ, ਬਾਬਾ ਥਾਰਾ ਸਿੰਘ ਜੀ ਦਮਦਮੀ ਟਕਸਾਲ ਉਹ ਨਾਲ ਗਏ ਉਹਨਾਂ ਦੇ ਜੇਲ੍ਹ ਦੇ ਵਿੱਚ। ਉਸ ਵਕਤ ਉੱਥੇ ਜੇਲ੍ਹ ਦੇ ਵਿੱਚ ਕੋਈ ਗੁਰੂ ਘਰ ਨਹੀਂ ਸੀ ਤੇ ਉਹ ਨਿਤਨੇਮੀ ਬਾਣੀ ਬਾਣੀ ਵਾਲੇ ਧਾਰਨੀ ਸਿੰਘ ਸੀ ਦੋਵੇਂ ਹੀ, ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਖਾਲਸਾ ਤੇ ਬਾਬਾ ਥਾਰਾ ਸਿੰਘ ਜੀ।
ਕਰ ਰਹੇ ਹੋ ਜੀ?
ਗੁਰਦਾਸਪੁਰ ਜੇਲ੍ਹ।
ਗੁਰਦਾਸਪੁਰ ਜੇਲ੍ਹ ਜੀ।
ਗੁਰਦਾਸਪੁਰ ਜੇਲ੍ਹ 'ਚ ਖੜਿਆ ਸੀ ਇਹਨਾਂ ਨੂੰ 1982 ਨੂੰ।
ਜੀ ਜੀ ਜੀ।
ਜਦੋਂ ਖੜਿਆ ਤਾਂ ਉੱਥੇ ਜਦੋਂ ਗੁਰੂ ਘਰ ਬਣਾਇਆ, ਉੱਥੇ ਗੁਰਦੁਆਰਾ ਸਾਹਿਬ ਉਸਾਰਿਆ ਸਿੰਘਾਂ ਨੇ।
ਜੇਲ੍ਹ ਦੇ ਅੰਦਰ?
ਜੇਲ੍ਹ ਦੇ ਅੰਦਰ ਜੀ, ਉਹਨਾਂ ਦੋ ਸਿੰਘਾਂ ਨੇ। ਤੇ ਉੱਥੋਂ ਦੇ ਜਿਹੜੇ ਜੇਲ੍ਹ 'ਚ ਬੰਦ ਕੋਈ ਵਿਚਾਰੇ ਹਿੰਦੂ ਵੀਰ ਸੀ, ਉਹਨਾਂ ਆਖਿਆ ਜੀ ਤੁਹਾਡਾ ਗੁਰਦੁਆਰਾ ਸਾਹਿਬ ਤੇ ਅਸੀਂ ਵੀ ਇੱਥੇ ਰਹਿੰਦੇ ਹਾਂ ਤੇ ਸਾਡੇ ਲਈ ਵੀ ਇੱਕ ਮੰਦਰ ਉਸਾਰ ਦਿੱਤਾ ਜਾਵੇ।
ਵਾਹ, ਜੇਲ੍ਹ ਦੇ ਅੰਦਰੋਂ ਹੀ?
ਹਾਂ। ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਖਾਲਸਾ, ਸੰਤ ਬਾਬਾ ਜਰਨੈਲ ਸਿੰਘ ਜੀ ਮਹਾਂਪੁਰਖਾਂ ਦੇ ਕੋਲ ਜਦੋਂ ਉਹ ਸੁਨੇਹਾ ਭੇਜਿਆ ਉਹਨਾਂ ਨੇ ਆਪਣਾ ਤੇ ਬਾਬਾ ਥਾਰਾ ਸਿੰਘ ਜੀ ਨੇ, ਸੰਤ ਬਾਬਾ ਜਰਨੈਲ ਸਿੰਘ ਜੀ ਨੇ ਫੌਰੀ ਉਸੇ ਵੇਲੇ ਭਾਈ ਸਾਹਿਬ ਭਾਈ ਅਮਰੀਕ ਸਿੰਘ ਤੇ ਬਾਬਾ ਥਾਰਾ ਸਿੰਘ ਜੀ ਨਾਲ ਜਿਹੜਾ ਰਾਬਤਾ ਕੀਤਾ, ਸਿੰਘ ਹੈ ਮੁਲਾਕਾਤ ਹੋਈ।
ਉਪਰੰਤ ਉੱਥੇ ਸਰੀਆ, ਇੱਟਾਂ, ਸੀਮਿੰਟ, ਬੱਜਰੀ, ਜਿੰਨੀ ਲੋੜ ਸੀ ਮਟੀਰੀਅਲ ਸਾਰਾ ਭੇਜਿਆ ਉੱਥੇ। ਤੇ ਉੱਥੇ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਨੇ ਉਹਨਾਂ ਦੀ ਮੰਗ ਤੇ, ਉਹਨਾਂ ਹਿੰਦੂ ਵੀਰਾਂ ਦੇ ਕਹਿਣ ਤੇ ਗੁਰਦੁਆਰਾ ਸਾਹਿਬ ਦੇ ਬਰੋਬਰ ਦੂਸਰੇ ਪਾਸੇ ਜਾ ਕੇ ਨਾਲ ਮੰਦਿਰ ਬਣਾ ਕੇ ਦਿੱਤਾ। ਉਹ ਅੱਜ ਵੀ ਮੰਦਿਰ ਜੇਲ੍ਹ ਦੇ ਅੰਦਰ ਮੌਜੂਦ ਆ। ਮੈਂ ਦੋ ਵਾਰੀ ਉਸ ਜੇਲ੍ਹ 'ਚ ਰਹਿ ਕੇ ਆਇਆ, ਗੁਰਦਾਸਪੁਰ ਜੇਲ੍ਹ 'ਚ।
ਵਾਹ, ਤੁਸੀਂ ਅੱਖੀਂ ਵੇਖਿਆ ਸਭ ਕੁਝ?
ਅੱਖੀਂ ਵੇਖ ਕੇ ਆਇਆ ਉਹ ਜੇਲ੍ਹ ਨੂੰ। ਜੀ। ਮੇਰੇ ਤੇ ਕੇਸ ਬਣਿਆ, ਮੈਂ ਉੱਥੇ ਮੈਨੂੰ ਜਾਣਾ ਪਿਆ, ਹੋਰ ਵੀ ਕਈ ਜੇਲ੍ਹਾਂ ਚਲੋ ਗਏ ਆ। ਉਹ ਗੁਰਦੁਆਰਾ ਸਾਹਿਬ ਤੇ ਉਹ ਮੰਦਿਰ ਮੈਂ ਆਪਣੀ ਅੱਖਾਂ ਨਾਲ ਵੇਖ ਕੇ ਆਇਆ, ਅੱਜ ਵੀ ਮੌਜੂਦ ਆ ਉੱਥੇ।
ਅੱਜ ਵੀ ਮੌਜੂਦ ਆ।
ਸਾਡਾ ਰਾਜ ਭਾਗ ਆਉਂਦਾ ਹੈ, ਚਾਹੇ ਨਹੀਂ ਆਉਂਦਾ, ਜਿਹੜਾ ਜ਼ਾਲਮ ਸਾਡੇ ਹਰਮੰਦਰ ਸਾਹਿਬ ਤੇ ਨਜ਼ਰਾਂ ਲਾ ਕੇ ਬੈਠਾ, ਸ੍ਰੀ ਅਕਾਲ ਤਖਤ ਸਾਹਿਬ ਤੇ ਤੋਪਾਂ ਟੈਂਕ ਬੀੜ ਕੇ ਬੈਠਾ ਸੀ, ਉਹਨਾਂ ਦੇ ਲੋਕਾਂ ਨੇ ਮੰਗ ਕੀਤੀ ਤਾਂ ਉਹ ਭਾਈ ਸਾਹਿਬ ਭਾਈ ਅਮਰੀਕ ਸਿੰਘ ਨੂੰ ਅੰਦਰ ਮੰਦਰ ਬਣਾ ਕੇ ਦੇਣ। ਇਹਨਾਂ ਦਾ ਰਾਜ ਆਵੇ ਤੇ ਇਹ ਉਹਨਾਂ ਤੇ ਹਮਲੇ ਕਰਕੇ ਉਹਨਾਂ ਸਿੰਘਾਂ ਨੂੰ ਸ਼ਹੀਦ ਕਰ ਦੇਣ ਤੇ ਟੈਂਕਾਂ ਤੋਂ ਚੜ੍ਹਾ ਦੇਣ, ਆਪਦੀ ਆਰਮੀ ਚੜ੍ਹਾ ਦੇ। ਇਹਨਾਂ ਨੇ ਆਪਣੇ ਦੇਸ਼ ਦੇ ਵਿੱਚ ਆਪਣੇ ਧਰਮ ਤੇ ਹਮਲਾ ਕਰਕੇ ਗੁਰਧਾਮਾਂ ਨੂੰ ਇੱਥੇ ਬਖਸ਼ਿਆ। ਇਹ ਉਹ ਲੋਕ ਨੇ, ਇਹਨਾਂ ਦੇ ਉੱਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਤੇ ਕਿਰਤਘਣ ਨੇ। ਸਿੱਖ ਤਾਂ ਕਿਸੇ ਦਾ ਘਰ ਨਹੀਂ ਕਦੀ ਵੀ ਢਾਉਂਦਾ, ਬਣਾ ਕੇ ਦੇ ਸਕਦਾ। ਜੀ। ਸਿੱਖ ਦੀ ਸ਼ਰਨ ਵਿੱਚ ਜਿਹੜਾ ਆ ਜੇ, ਉਹਨੂੰ ਵੀ ਸਿੱਖ ਤਾਂ ਦੁਸ਼ਮਣ ਨੂੰ ਵੀ ਗਲੇ ਲਾ ਲੈਂਦਾ। ਇਹ ਲੋਕ ਬਹੁਤ ਕਿਰਤਘਣ ਨੇ। ਇਹਨਾਂ ਦਾ ਡੁੱਬਦਾ ਧਰਮ ਬਚਾਇਆ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਇਹਨਾਂ ਲੋਕਾਂ ਨੂੰ ਇਹ ਗੱਲਾਂ ਕਰਦਿਆਂ। ਤੇ ਮੈਂ ਤਾਂ ਕਹਿੰਦਾ ਜਿਹੜੇ ਕਿਸੇ ਲੇਖਕ ਨੇ ਕਿਤਾਬ ਲਿਖੀ ਹੈ, ਉਹਨੂੰ ਦੇਖਣਾ ਚਾਹੀਦਾ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲਿਆ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਜੀ। ਉਦੋਂ ਸਰਹੰਦ ਉਜਾੜ ਦਿੱਤੀ ਸਾਰੀ। ਕਿਸੇ ਮਸਜਿਦ ਨੂੰ, ਕਿਸੇ ਮੰਦਰ ਨੂੰ, ਕਿਸੇ ਮਕਬਰੇ ਨੂੰ ਕਿਤੇ ਆਂਚ ਵੀ ਆਈ ਹੋਵੇ ਤੇ ਦੱਸਿਆ ਜਾਵੇ। ਬਿਲਕੁਲ। ਹਿਸਟਰੀ 'ਚ ਦਰਜ ਆ, ਉਹ ਮੰਦਰ, ਮਸਜਿਦਾਂ, ਮਕਬਰੇ ਅੱਜ ਵੀ ਮੌਜੂਦ ਨੇ। ਮਲੇਰਕੋਟਲੇ ਦੀ ਧਰਤੀ ਤੇ ਨਵਾਬ ਮਲੇਰਕੋਟਲੇ ਦਾ ਖਾਨਦਾਨ ਅੱਜ ਵੀ ਜਿਉਂਦਾ ਜਾਗਦਾ ਹੈ। ਬਿਲਕੁਲ। ਉਹਨਾਂ ਨੂੰ ਖਾਲਸੇ ਪੰਥ ਨੇ ਉੱਥੇ ਸੁਰੱਖਿਆ ਦਿੱਤੀ ਹੈ, ਉਹਨਾਂ ਦਾ ਮਾਣ ਸਨਮਾਨ ਕੀਤਾ ਹੈ। ਗੁਰੂ ਕਲਗੀਧਰ ਪਾਤਸ਼ਾਹ ਦੀਆਂ ਨਿਸ਼ਾਨੀਆਂ ਉਹਨਾਂ ਪਰਿਵਾਰਾਂ 'ਚ ਨੇ।
ਅਸੀਂ ਮਸਜਿਦ ਢਾਉਣ ਵਾਲਿਆਂ 'ਚੋਂ ਨਹੀਂ,
ਅਸੀਂ ਮਸਜਿਦਾਂ ਢਾਉਣ ਵਾਲਿਆਂ 'ਚੋਂ ਨਹੀਂ, ਅਸੀਂ ਤਾਂ ਢੱਠੇ ਹੋਇਆਂ ਨੂੰ ਉਸਾਰਨ ਵਾਲੇ ਆਂ।
ਉਸਾਰਨ ਵਾਲੇ ਆਂ। ਅੱਛਾ, ਇੱਕ ਹੋਰ ਹੀ ਘਟਨਾ ਥੋੜੇ ਦਿਨ ਹੋ ਗਏ, ਤੁਸੀਂ ਵੀ ਸ਼ਾਇਦ ਦੇਖੀ ਹੋਵੇ ਕਿ ਇੱਕ ਹਜ਼ੂਰ ਸਾਹਿਬ ਗੁਰਦੁਆਰੇ ਦੀ ਕਮੇਟੀ ਤੇ ਸਵਾਲ ਉੱਠ ਰਹੇ ਨੇ ਕਿ ਉੱਥੋਂ ਸਿੰਘਾਂ ਨੇ ਅੱਜ ਵੀ ਬਿਆਨ ਜਾਰੀ ਕੀਤਾ ਕਿ 13 ਬੰਦੇ ਸਰਕਾਰ ਦੇ ਹੋਣਗੇ, ਤਿੰਨ ਬੰਦੇ ਉਹ ਹੋਣਗੇ ਜਿਹੜੇ ਵੋਟਾਂ ਨਾਲ ਚੁਣੇ ਜਾਣਗੇ, ਦੋ ਸ਼੍ਰੋਮਣੀ ਕਮੇਟੀ ਦੇ ਹੋਣਗੇ। ਕੀ ਇਹ ਪ੍ਰਬੰਧਕ ਜਿਹੜਾ ਵਾ, ਲੱਗਦਾ ਨਹੀਂ ਵੀ ਸਿੱਧਾ ਹੀ ਆਰਐਸਐਸ ਤੇ ਜਾਂ ਭਾਜਪਾ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ ਪੂਰਾ ਪ੍ਰਬੰਧ ਹੀ?
ਇਹ ਜਿਹੜੀ ਆਰਐਸਐਸ ਤੇ ਬੀਜੇਪੀ ਹੈ, ਇਹ ਕੰਨ ਤੇ ਅੱਖਾਂ, ਆਪਣਾ ਦਿਮਾਗ ਖੋਲ੍ਹ ਕੇ ਜੇ ਮੇਰੀ ਆਵਾਜ਼ ਉਹਨਾਂ ਤੱਕ ਪਹੁੰਚਦੀ ਹੈ ਤੇ ਸੁਣ ਲੈਣ। ਜੀ। ਇਹ ਖਾਲਸਾ ਪੰਥ ਹੈ। ਪਹਿਲੋਂ ਅਸੀਂ ਵਾਧਾ ਕਰਦੇ ਨਹੀਂ, ਜੇ ਕਰੇ ਤੇ ਫਿਰ ਅਸੀਂ ਬਰਦਾਸ਼ਤ ਵੀ ਨਹੀਂ ਕਰਦੇ।
ਇਹ ਗਿੱਝੇ ਨੇ ਕਿ ਇਹਨਾਂ ਨੇ ਬਾਬਰੀ ਮਸਜਿਦ ਢਾਹ ਲਈ ਤੇ ਕਦੀ ਕਿਤੇ ਕੁਝ ਕਰ ਲਿਆ, ਕਿਤੇ ਜ਼ੁਲਮ ਕਰ ਲਏ ਤੇ ਕਮਾਲੇ ਢਾਹ ਲਏ। ਇਹ ਸਿੱਖ ਕੌਮ ਆ, 21ਆਂ ਦੀ 31 ਪਾ ਕੇ ਮੋੜਾਂਗੇ, ਭੇਜਾਂਗੇ। ਜੀ। ਇਹਨਾਂ ਲਾ ਕੇ ਵੇਖ ਲਿਆ ਨਾ ਆਪਦਾ ਬੋਦੀ ਵਾਲਾ ਪਿਛਲੇ ਸਮੇਂ ਦੇ ਵਿੱਚ ਉੱਥੇ ਪ੍ਰਬੰਧਕ ਗੁਰਦੁਆਰਾ ਬੋਰਡ ਦਾ ਮੈਂ ਜੋ ਪ੍ਰਧਾਨ ਬਣਾਇਆ ਜਿਹਨਾਂ ਕੀ ਉਹ ਲਾਇਆ ਸੀ।
ਵਿਰੋਧ ਕੀਤਾ, ਹਟਾਇਆ ਗਿਆ ਉਹਨੂੰ।
ਤੇ ਹਟਾਇਆ ਕਿਉਂ ਫਿਰ? ਡਰ ਗਏ ਨਾ। ਜੀ। ਅਸੀਂ ਡਰਨ ਵਾਲੇ ਨਹੀਂ, ਅਸੀਂ ਝੱਕਣ ਵਾਲੇ ਨਹੀਂ। ਬਿਲਕੁਲ ਇਸ ਗੱਲ ਦਾ ਜਿਹੜਾ ਖਾਲਸਾ ਪੰਥ ਠੋਕ ਕੇ ਵਿਰੋਧ ਕਰਦੇ ਹਾਂ ਅਸੀਂ। ਉੱਥੇ ਪੂਰੇ ਦੇ ਪੂਰੇ ਸਾਫ਼ ਸੂਰਤ ਗੁਰਸਿੱਖ, ਨਾਮ ਬਾਣੀ ਦੇ ਰਸੀਏ, ਚੜ੍ਹਦੀ ਕਲਾ ਵਾਲੇ ਸਿੰਘ ਹੀ ਪ੍ਰਬੰਧ ਚਲਾਉਣਗੇ। ਜਿਵੇਂ ਕਿ ਉੱਥੇ ਬਾਬਾ ਜੀ, ਬਾਬਾ ਨਰਿੰਦਰ ਸਿੰਘ ਜੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਕਾਰ ਸੇਵਾ ਵਾਲੇ, ਬਾਬਾ ਨਿਧਾਨ ਸਿੰਘ ਲੰਗਰ ਸਾਹਿਬ ਵਾਲੇ, ਮਾਨਯੋਗ ਬਾਬਾ ਬਲਵਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ।
ਜੀ, ਜੀ, ਬਿਲਕੁਲ।
ਉਹ ਐਡੀਆਂ ਐਡੀਆਂ ਹਸਤੀਆਂ ਬੈਠੀਆਂ, ਸਾਡੇ ਸੰਤ ਮਹਾਂਪੁਰਖ ਬੈਠੇ ਆ, ਬਾਬੇ ਨਿਧਾਨ ਸਿੰਘ ਦੇ ਸਥਾਨਾਂ ਦੀ ਸੇਵਾ ਚਲਾਉਂਦੇ ਆ। ਸਿੰਘ ਸਾਹਿਬ ਗਿਆਨੀ ਕੁਲਵੰਤ ਸਿੰਘ ਜੀ ਉੱਥੇ ਆ, ਸਾਰਾ ਪੰਥ ਬੈਠਾ ਇੱਥੇ। ਉੱਥੇ ਖਾਲਸਾ ਪੰਥ ਬੈਠਾ। ਬਿਲਕੁਲ ਇਹ ਬਰਦਾਸ਼ਤ ਨਹੀਂ ਹੋਵੇਗਾ। ਇਹ ਆਪਣੇ ਦਿੱਤੇ ਹੋਏ ਜਿਹੜਾ ਇਹ 2024 ਵਾਲੇ ਏਜੰਡੇ ਨੂੰ ਇਹ ਰੱਦ ਕਰ ਦੇਣ, ਨਹੀਂ ਤੇ ਅਸੀਂ ਇਹਨਾਂ ਦੇ ਏਜੰਡੇ ਏਜੁੰਡੇ ਸਭ ਕੁਝ ਪਾੜ ਕੇ ਸੁੱਟ ਦਿਆਂਗੇ, ਮੁੜ ਕੇ ਇਹ ਭੁਲੇਖੇ ਆਪਦੇ ਮਨਾਂ ਚੋਂ ਕੱਢ ਦੇਣ। ਇਹ ਹੋਰ ਹੀ ਕੌਮਾਂ ਜਿਹੜੀਆਂ ਇਹ ਇਹੋ ਜਿਹੇ ਜ਼ਬਰ ਜ਼ੁਲਮ ਝੱਲ ਲੈਂਦੀਆਂ, ਸਿੱਖ ਨਹੀਂ ਝੱਲਦੇ।
ਜੀ, ਜੀ। ਸਾਡੀ ਜਿਹੜੀ ਸ਼੍ਰੋਮਣੀ ਕਮੇਟੀ ਹੈ, ਸਰਮੌਰ ਜਥੇਬੰਦੀ ਆਪਾਂ ਕਹਿ ਦਿੰਦੇ, ਪੰਥ ਦੀ ਜਿਹੜੀ ਸਰਮੌਰ ਸਾਡਾ ਇੱਕ ਪਾਰਲੀਮੈਂਟ ਹੈ, ਸ਼੍ਰੀ ਅਕਾਲ ਤਖਤ ਸਾਹਿਬ, ਉੱਥੋਂ ਨਾ ਹੀ ਕੋਈ ਹੁਕਮ ਜਾਰੀ ਹੋਇਆ ਵੀ ਇਹ ਤੁਸੀਂ ਗਲਤ ਕਰ ਰਹੇ ਹੋ, ਨਾ ਹੀ ਉੱਥੋਂ ਕੋਈ ਬਿਆਨ ਜਾਰੀ ਹੁੰਦਾ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਂ ਤਾਂ ਪਹਿਲਾਂ ਹੀ ਕਹਿ ਚੁੱਕਿਆ ਜੀ, ਜੀ। ਦੁੱਖ ਲੱਗਦਾ ਕਿ ਇਹ ਜਿਵੇਂ ਮਨਜਿੰਦਰ ਸਰਸਾ ਹੈ, ਮਨਜਿੰਦਰ ਸਰਸੇ ਦੀ ਉਂਗਲ ਫੜ ਕੇ ਤਾਂ ਬਾਦਲ ਕੇ ਬੀਜੇਪੀ 'ਚ ਸ਼ਾਮਲ ਹੋਣਾ ਚਾਹੁੰਦੇ ਆ। ਕਹਿੰਦੇ ਭਾਵੇਂ punjab ਦੇ ਵਿੱਚ 2024 'ਚ ਦੋ ਹੀ ਸੀਟਾਂ ਸਾਨੂੰ ਦੇ ਦਿਓ, ਹਾਂ, ਸਾਨੂੰ ਨਾਲ ਲਾ ਲਓ। ਤੇ ਮਨਜਿੰਦਰ ਸਰਸਾ ਉਹਨਾਂ ਦੀ ਉੱਥੇ ਸਿਫਾਰਸ਼ ਕਰਦਾ ਅਮਿਤ ਸ਼ਾਹ ਦੇ ਕੋਲ। ਤੇ ਜਿਹੜੇ ਬੀਜੇਪੀ ਨਾਲ ਚੱਲਦੇ ਰਹੇ ਅੱਜ ਤੱਕ ਰਲ ਕੇ, ਜਿਹੜੇ ਉਹਨਾਂ ਤੋਂ ਸੀਟਾਂ ਭਾਲਦੇ ਫਿਰਦੇ ਆ, ਉਹਨਾਂ ਦੇ ਬਣਾਏ ਜਥੇਦਾਰ ਤੇ ਉਹਨਾਂ ਦੇ ਬਣਾਏ ਆ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਇਹ ਗੱਲਾਂ ਬੋਲ ਲੈਣਗੇ? ਇਹਨਾਂ 'ਚ ਇੰਨੀ ਅਣਖ ਗੈਰਤ ਹੈਗੀ ਆ? ਇਹ ਤਾਂ ਚਾਹੁੰਦੇ ਆ ਕਿਤੇ ਨਾ ਕਿਤੇ ਸਾਡਾ ਸਮਝੌਤਾ ਹੋਵੇ, ਭਾਵੇਂ ਸਭ ਕੁਝ ਹੀ ਜੋ ਰੋਡ ਕਰ ਦਿਓ, ਜੋ ਮਰਜ਼ੀ ਕਰ ਦਿਓ, ਇਹਨਾਂ ਲੋਕਾਂ ਨੂੰ ਕੋਈ ਲੈਣਾ ਦੇਣਾ ਨਹੀਂ, ਕੋਈ ਵਾਹ ਵਾਸਤਾ ਨਹੀਂ। ਇਹਨਾਂ ਨੂੰ ਧਰਮ ਪਿਆਰਾ ਨਹੀਂ, ਇਹਨਾਂ ਨੂੰ ਕੁਰਸੀ ਪਿਆਰੀ ਆ। ਉਹੀ ਸਿੱਖ ਸੀ ਜਿਹੜੇ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂਵਾਲੇ, ਜਿਨ੍ਹਾਂ ਨਾਅਰਾ ਮਾਰਿਆ ਸੀ, "ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।"
ਅੱਜ ਉਹ ਸਿੱਖ ਕਿੱਥੋਂ ਆਉਣਗੇ? ਇਹਦਾ ਹੱਲ ਕੀ ਹੋਊਗਾ ਫਿਰ? ਜਿਸ ਤਰ੍ਹਾਂ ਹੁਣ ਵਾਰ-ਵਾਰ ਸਾਡੇ ਗੁਰਧਾਮਾਂ ਤੇ ਅਟੈਕ ਹੋ ਰਿਹਾ, ਪਿੱਛੇ ਜਿਹੇ ਵੀ ਇੱਕ ਬਿਆਨ ਆਇਆ ਇੱਕ ਆਰਐਸਐਸ ਦੇ ਬੰਦੇ ਦਾ, ਕਹਿੰਦਾ ਵੀ ਗੁਰਦੁਆਰੇ ਜਿਹੜੇ ਸਾਡੇ ਵਾਸਤੇ ਨਸੂਰ ਬਣ ਚੁੱਕੇ ਨੇ। ਇਹਨਾਂ ਦਾ ਹੱਲ ਕੀ ਹੋਊਗਾ ਸਾਰਿਆਂ ਦਾ?
ਇਹ ਖਾਲਸਾ ਪੰਥ ਸਾਰਾ ਸਿਰ ਜੋੜ ਕੇ ਬੈਠੇ, ਸਾਰੀਆਂ ਪੰਥਕ ਜਥੇਬੰਦੀਆਂ, ਸਾਰੇ ਮਸ਼ਵਰਾ ਕਰਕੇ ਇੱਕ ਮੰਚ ਤੇ ਇੱਕ ਨਿਸ਼ਾਨ ਥੱਲੇ ਹੋਣ ਇਕੱਠੀਆਂ ਸਾਰੀਆਂ ਮਿਸਲਾਂ, ਜਿਵੇਂ 12 ਮਿਸਲਾਂ ਇਕੱਤਰ ਹੋ ਕੇ ਖਾਲਸਾ ਰਾਜ ਕਾਇਮ ਕਰ ਦਿੱਤਾ ਸੀ, ਤੇ ਮੁਗਲ ਕੁੱਟ ਕੇ ਭਜਾ ਕੇ ਤੇ ਲਾਹੌਰ ਦੇ ਸ਼ਾਹੀ ਕਿਲ੍ਹੇ ਤੇ ਖਾਲਸੇ ਰਾਜ ਦੇ ਪਰਚਮ ਝੁਲਾ ਦਿੱਤੇ ਸੀ। ਅੱਜ ਵੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਤੇ ਭਾਈ ਸਾਹਿਬ ਭਾਈ ਅਮਰੀਕ ਸਿੰਘ ਦੇ ਜਰਨੈਲਾਂ ਦਾ ਖੂਨ ਸਾਡੀਆਂ ਰਗਾਂ 'ਚ ਦੌੜਦਾ ਏ। ਅਸੀਂ ਬੈਠੇ ਨਹੀਂ, ਅਸੀਂ ਖੜ੍ਹੇ ਆਂ। ਜਿਸ ਦਿਨ ਪੰਥ ਇਕੱਠਾ ਹੋ ਗਿਆ, ਇੱਕ ਹੱਲਾ ਵੀ ਨਹੀਂ ਇਹ ਝੱਲਣਗੇ। ਇਹ ਪੰਥ ਦੇ ਵਿੱਚ ਹੀ ਅਜੇ ਪੰਥ ਆਰਾਮ ਕਰਦਾ ਏ, ਕੋਈ ਗੱਲ ਨਹੀਂ, ਪੰਥ ਜਾਗ ਪਿਆ, ਬਹੁਤ ਕੁਛ ਕਰੇਗਾ ਪੰਥ।
ਜ਼ਿਆਦਾ ਲੰਮੀ ਨੀਂਦ ਨਹੀਂ ਸੌਂ ਗਿਆ, ਕੁੰਭਕਰਨ ਵਾਲੀ ਨੀਂਦ ਨਹੀਂ ਹੋ
ਬਿਲਕੁਲ ਨਹੀਂ, ਬਿਲਕੁਲ ਨਹੀਂ, ਕੋਈ ਗੱਲ ਨਹੀਂ, ਪੰਥ ਸੁੱਤਾ ਨਹੀਂ। ਜਦੋਂ ਸ਼ੇਰ ਜਾਗਦੇ ਆ, ਫਿਰ ਇੱਕੇ ਦਹਾੜ ਦੇ ਨਾਲ ਹੀ ਸਾਰੇ ਜਿਹੜੇ ਗਿੱਦੜ ਆ ਨਿਕਲ ਜਾਂਦੇ ਜੰਗਲ ਛੱਡ ਕੇ।
ਪਹਿਲ ਕਦਮੀ ਕੌਣ ਕਰੂਗਾ ਇਹਨਾਂ ਨੂੰ ਇਕੱਠਿਆਂ ਕਰਨ ਵਾਸਤੇ?
ਖਾਲਸਾ ਪੰਥ ਹੀ ਕਰੂਗਾ ਸ੍ਰੀ ਅਕਾਲ ਤਖਤ ਸਾਹਿਬ ਤੇ ਖੜ੍ਹ ਕੇ। ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਸਾਡੇ ਜੇਲ੍ਹ ਵਿੱਚ ਬੰਦ ਨੇ। ਪਈਆਂ ਬੇੜੀਆਂ ਹੱਥਕੜੀਆਂ ਟੁੱਟ ਗਈਆਂ ਜਦੋਂ ਕੈਦ ਵਿੱਚੋਂ ਬੱਬਰ ਸ਼ੇਰ ਬੁੱਕ ਪਏ। ਜਿੱਦਣ ਸਾਡੇ ਸੂਰਬੀਰ ਯੋਧੇ ਗਰਜ ਪਏ, ਓਦਣ ਇਹ ਹਕੂਮਤਾਂ, ਇਹ ਰਾਜ, ਇਹ ਸਲਤਨਤਾਂ, ਇਹ ਸਰਕਾਰਾਂ ਇੱਥੇ ਭਾਲੀ ਦੀਆਂ ਨਜ਼ਰ ਨਹੀਂ ਆਉਣਗੀਆਂ। ਖਾਲਸਾ ਪੰਥ ਆ। ਇਸ ਕਰਕੇ ਖਾਲਸਾ ਪੰਥ ਕੋਲ ਬਹੁਤ ਵੱਡੀ ਤਾਕਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਬਖਸ਼ੀ ਆ। ਕਲਗੀਧਰ ਦਸ਼ਮੇਸ਼ ਪਿਤਾ ਦੇ ਪੁੱਤਰਾਂ ਦਾ ਖੂਨ ਹੈ। रगों में दौड़ने फिरने के हम नहीं कायल, जो आंखों से न टपके वो लहू क्या। ਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਇਹ ਸਨ ਭਾਈ ਸਾਹਿਬ ਭਾਈ ਬਲਵੰਤ ਸਿੰਘ ਜੀ ਗੋਪਾਲਾ ਸਾਹਿਬ, ਜਿਨ੍ਹਾਂ ਨੇ ਬਹੁਤ ਹੀ ਦੁਖੀ ਹਿਰਦੇ ਦੇ ਨਾਲ ਸਾਡੀ ਸ਼੍ਰੋਮਣੀ ਕਮੇਟੀ ਤੇ ਵੀ ਸਵਾਲ ਚੁੱਕੇ ਨੇ, ਸਾਡੇ ਪੰਥ ਨੂੰ ਵੀ ਆਵਾਜ਼ ਮਾਰੀ ਹੈ ਕਿ ਯਾਰ ਆਓ ਇਕੱਠੇ ਹੋਈਏ ਤੇ ਆਪਾਂ ਪੰਥ ਨੂੰ ਇੱਕ ਵਾਰੀ ਹੁਲਾਰਾ ਦਿੱਤਾ ਹੈ ਕਿ ਪੰਥ ਇੱਕ ਵਾਰੀ ਜਾਗੇ ਤੇ ਆਪਣੇ ਇਹਨਾਂ ਗੁਰਧਾਮਾਂ ਦੀ ਸੁਰੱਖਿਆ ਵਾਸਤੇ ਕਾਇਮ ਹੋ, ਤਕੜੇ ਹੋ ਜਾਓ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਵਾ ਬਹੁਤ ਭਿਆਨਕ ਹੋ ਸਕਦਾ ਜੇ ਇਸ ਤਰ੍ਹਾਂ ਦੇ ਬਿਆਨਬਾਜ਼ੀ ਜਿਹੜੀ ਆ ਹੁੰਦੀ ਰਹੀ ਤੇ ਇਹਨਾਂ ਨੂੰ ਜੇ ਰੋਕਿਆ ਨਾ ਗਿਆ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ Akhand Bani Panthak Media. ਧੰਨਵਾਦ।